ਕਲੋਲ ਹੋ ਗਈ, ਕਲੋਲ। ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਹੋਪਸ ਤੁਸੀਂ ਸਭ ਠੀਕ ਹੋਵੋਗੇ। ਮੌਸਮ ਖੁੱਲ੍ਹ ਗਿਆ ਕਈ ਦਿਨਾਂ ਦਾ ਤੇ ਨਰਮੇ ਤੇ ਲਾਸਟ ਸਪਰੇਅ ਕਰਨ ਲੱਗੇ ਸੀ ਤਾਕਤ ਵਾਲੀ, ਕਿਉਂਕਿ ਮੌਸਮ ਐਤਕੀਂ ਖਰਾਬ ਰਿਹਾ ਤੇ ਫਲ ਬਹੁਤ ਘੱਟ ਚੱਕਿਆ ਨਰਮੇ ਨੇ। ਕੀ ਲੈ ਕੇ ਆਏ ਹੋ? ਹਾਂ, ਚੂਰਨ ਦਾ ਮਸਾਲਾ ਹੈ ਪਸ਼ੂਆਂ ਲਈ? ਨਹੀਂ, ਆਪਣੇ। ਲਓ, ਇਹ ਨਰਮਾ। ਇਹ ਪਤਾ ਨਹੀਂ ਕਿਉਂ ਹੋ ਗਿਆ। ਬਹੁਤ ਸਪਰੇਆਂ ਕਰੀਆਂ ਐਤਕੀਂ ਨਰਮੇ ਤੇ। ਹਫ਼ਤੇ ਦੇ ਵਿੱਚ ਦੋ ਦੋ ਸਪਰੇਆਂ ਵੀ ਕੱਢੀਆਂ ਹੋਈਆਂ ਸਾਡੀਆਂ। ਆਹ ਤੇ ਸਿਉਣੇ ਰੰਗੇ ਜਿਹੇ ਪੱਤੇ ਹੋ ਗਏ। ਪਤਾ ਨਹੀਂ ਕੀ ਚੱਕਰ ਆ। ਓਏ, ਇੱਕ ਢੋਲ ਖਤਮ 4 ਕਿੱਲਿਆਂ ਤੇ। ਇਹ ਵਾਲੀ ਸਪਰੇਅ ਆ। ਤਾਕਤ ਤੋਂ। ਇਹ ਅੱਗੇ ਵੀ ਅਸੀਂ ਪਹਿਲਾਂ ਕਰੀ ਸੀ ਵਿਚਾਲੇ ਜਿਹੇ, ਵਧੀਆ ਰਿਜ਼ਲਟ ਸੀ ਇਹਦਾ। ਜੀ, ਆਪਾਂ ਸਪਰੇਅ ਕਰਕੇ ਆ ਗਏ ਸੀ, ਕਰਾਹਾ ਲਾਉਣ ਵਾਲਾ ਸੀ। ਵੈਸੇ ਤਾਂ ਕੰਪਿਊਟਰ ਕਰਾਹਾ ਵੀ ਹੈਗਾ, ਪਰ ਇਹਦੇ ਤੇ ਤੇਲ ਘੱਟ ਲੱਗਦਾ। ਇਹ ਕਰਾਹੇ ਕਿਹਨੇ ਕਿਹਨੇ ਦੇਖੇ ਆ ਤੇ ਕਿਹਨੇ ਕਿਹਨੇ ਨਹੀਂ ਦੇਖੇ, ਕਿਉਂਕਿ ਕੰਪਿਊਟਰ ਕਰਾਹੇ ਤਾਂ ਅੱਜ ਕੱਲ੍ਹ ਹਰੇਕ ਨੂੰ ਪਤਾ ਕੰਪਿਊਟਰ ਕਰਾਹਾ ਚੱਲਦਾ। ਇਹ ਪਹਿਲਾਂ ਵਾਲੇ ਟਾਈਮ 'ਚ ਚੱਲਦੇ ਹੁੰਦੇ ਸੀ ਧੂਏਂ ਕਰਾਹੇ, ਲੇਵਲ ਬੰਨ੍ਹ ਕੇ ਇੱਕ ਥਾਂ ਲਿਫਟ ਦਾ। ਦੇਖੋ, ਇਹਨਾਂ ਦਾ ਵੀ ਟਾਈਮ ਬਹੁਤ ਹੁੰਦਾ ਸੀ ਵਿਚਾਰਿਆਂ ਦਾ, ਇਹਨਾਂ ਤੇ ਵੀ ਟਾਈਮ ਨਹੀਂ ਲੱਗਦਾ ਹੁੰਦਾ ਸੀ। ਪਹਿਲਾਂ ਅਸੀਂ ਛੋਟੇ ਹੁੰਦੇ ਸੀਗੇ, ਉਦੋਂ ਲਿਆਉਣਾ, ਸਾਰਾ ਸਾਰਾ ਦਿਨ ਲਾਈ ਜਾਣਾ। ਉਦੋਂ ਇਹ ਵੀ ਬੜੇ ਕਿਰਾਏ ਤੇ ਔਖੇ ਮਿਲਦੇ ਹੁੰਦੇ ਸੀਗੇ। ਤਾਂ ਇਹਨਾਂ ਦਾ ਲੋਕ ਲਾਉਣੋਂ ਹਟ ਕੇ ਕੰਪਿਊਟਰ ਕਰਾਹੇ ਆ ਗਏ, ਕੰਪਿਊਟਰ ਕਰਾਹਾ ਜ਼ਿਆਦਾ ਲਾਉਂਦੇ ਆ। ਵਧੀਆ ਚੀਜ਼ ਆ, ਇੱਕ ਤਾਂ ਕੰਪਿਊਟਰ ਕਰਾਹੇ ਨਾਲ ਟਾਈਮ ਘੱਟ ਲੱਗਦਾ, ਇੱਕ ਤੇਲ ਬਹੁਤ ਘੱਟ ਲੱਗਦਾ।
ਉਹ ਕੰਪਿਊਟਰ ਕਰਾਹਾ ਆਪਦੀ ਥਾਂ, ਇਹ ਆਪਦੀ ਥਾਂ। ਇਹ ਸਹੀ ਬੰਦਾ, ਸਹੀ ਡਰਾਈਵਰ ਹੋਵੇ, ਲੇਵਲ ਬੰਨ੍ਹ ਕੇ ਕਰਿਆ ਹੋਵੇ ਤੇ ਜਮਾਂ ਬਿਲਕੁਲ ਕੰਪਿਊਟਰ ਕਰਾਹੇ ਵਾਂਗੂ ਲਾ ਦਿੰਦਾ। ਬਾਕੀ ਤਾਂ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਡਰਾਈਵਰ ਦੇ ਹੱਥ ਵੱਸ ਹੁੰਦਾ ਸਾਰਾ ਕੁਛ, ਜੋ ਵੀ ਆ। ਉਹਦੇ ਆਪਣਾ ਟਰੈਕਟਰ ਇਸ ਟੋਏ 'ਚ ਹੀ ਡਿੱਗਿਆ ਸੀਗਾ, ਇਹ ਜਿੱਥੋਂ ਹੁਣ ਟਰੈਕਟਰ ਆ ਰਿਹਾ ਇਹਦੇ ਉੱਤੋਂ ਦੀ। ਦੇਖੀਂ ਉਸਤਾਦ, ਦੇਖੋ ਨੇੜਿਓਂ। ਅੱਜ ਕੱਲ੍ਹ ਉਹ ਟਾਈਮ ਗਏ, ਪਹਿਲਾਂ ਫਸਲਾਂ ਬਹੁਤ ਹੁੰਦੀਆਂ ਸੀ, ਅੱਜ ਕੱਲ੍ਹ ਮੱਥਾ ਪਹਿਲਾਂ ਜ਼ਿਆਦਾ ਮਾਰਨਾ ਪੈਂਦਾ, ਫਸਲ ਦੀ ਆਸ ਘੱਟ ਰਹਿੰਦੀ ਆ। ਹੁਣ ਸਾਨੂੰ 5 ਦਿਨ ਹੋ ਗਏ ਸਰ੍ਹੋਂ ਵਾਲੇ ਵਾਹਣ ਤਿਆਰ ਕਰੀ ਜਾਂਦਿਆਂ ਨੂੰ। ਜਦੋਂ ਸਰ੍ਹੋਂ ਹੋਊਗੀ ਉਦੋਂ ਦੇਖਿਆ ਜਾਊਗੀ, ਕਦੇ ਕੋਰਾ ਪੈ ਗਿਆ, ਕਦੇ ਮੀਂਹ ਜ਼ਿਆਦੇ ਪੈ ਗਏ। ਨਰਮੇ ਦੀ ਇਸ ਵਾਰ ਬਹੁਤ ਵਧੀਆ ਆਸ ਸੀਗੀ ਵੀ ਵਧੀਆ ਨਰਮੇ ਹੋਣਗੇ, ਪਰ ਠੀਕ ਆ ਫਿਰ ਵੀ ਕੁੱਲ ਮਿਲਾ ਕੇ ਮੀਂਹ ਬਹੁਤ ਪੈ ਗਏ। 2-2, 3-3 ਕੁਇੰਟਲ ਦਾ ਤਾਂ ਨੁਕਸਾਨ ਹੋ ਗਿਆ ਜਿਹੜਾ ਖਿੜਿਆ ਸੀ ਥੱਲੋਂ। ਚਲੋ ਮਿਲਦੇ ਆਂ। ਲਓ ਜੀ, ਇਹ ਕਰਾਹਾ ਚੱਲਦਾ। ਕੰਪਿਊਟਰ ਕਰਾਹੇ ਵਰਗਾ ਬਣਾ ਦਿੰਦਾ ਜਮਾਂ। ਆਹ ਲੀਵਰ ਬੰਨ੍ਹ ਕੇ ਇਹਨੂੰ ਖਿੱਚੀ ਫਿਰੋ, ਇਹਨਾਂ ਨੇ ਯਾਰ ਬੱਚੇ ਨੂੰ ਵੀ ਬਹਾਇਆ ਹੋਵੇ, ਉਹ ਵੀ ਲਾ ਦੇ। ਚੱਲ ਚੱਲ ਸ਼ੇਰਾ ਚੱਲ, ਰੁਕਣਾ ਨੀ ਗਾ। ਜਾਨ ਔਖੀ ਹੁੰਦੀ ਆ ਤੇਰੀ ਕੰਮ ਕਰਦੇ ਦੀ ਸੱਜਣਾ। ਸਾਡੇ ਬੇਲੀ ਬਿਨਾਂ ਸੈਟਿੰਗ ਤੇ ਦੱਬੀ ਆਉਂਦੇ ਸੀਗੇ। ਮੈਂ ਟਰੈਕਟਰ ਜ਼ੋਰ ਲਾਈ ਜਾਂਦਾ ਤੇ ਟਰੈਕਟਰ ਜ਼ੋਰ ਨਹੀਂ ਲੱਗਦਾ। ਸਲੱਗਾਂ ਨੇ ਨਾ ਕਰਾਹੇ ਦੀ ਸੈਟਿੰਗ ਕਰੀ, ਨਾ ਕੁਛ ਕਰਿਆ, ਸਿੱਧਾ ਬਸ ਗੇਅਰ ਮਾਰਿਆ ਤੇ ਬਹਿ ਗਏ। ਚੱਲ ਚੱਲ ਚੱਲ, ਉਹਦੇ ਮਗਰ ਚੱਲ। ਹਾਂ ਹਾਂ, ਕੰਡੇ ਆ ਮਗਰ। ਮੈਂ ਨਿਊਟਰਲ ਹੋ ਗਿਆ, ਹੋ ਗਿਆ ਨਿਊਟਰਲ, ਉਤਰ ਜਾ।
ਚੱਲ, ਕਿੰਨੀਆਂ ਕਿੱਲੀਆਂ ਕਰੇਂਗਾ ਉੱਤੇ? ਹੈਂ? ਕਿੰਨੀਆਂ ਕਿੱਲੀਆਂ? ਤੇ ਤੈਨੂੰ ਮੈਂ ਉਦੋਂ ਹੀ ਕਿਹਾ ਸੀ ਵੀ ਦੱਸ ਜੀਂ ਇਹਨਾਂ ਨੂੰ, ਦੱਸ ਜੀਂ, ਤਾਂ ਉਦੋਂ ਕਰਕੇ ਨਹੀਂ ਗਿਆ ਸੈਟਿੰਗ। ਚੱਲ, ਚੱਲ, ਚੱਲ। ਬਸ, ਬਸ, ਬੰਦ ਕਰ ਦੇ, ਇੱਥੇ ਬੰਦ ਕਰ ਦੇ। ਉੱਤੇ ਬਹਿਣ ਦੀ ਲੋੜ ਹੀ ਨਹੀਂ। ਕਿੱਲੀ ਥੱਲੜੀ 'ਚ ਕਰਨਾ, ਦੋ ਹੋ ਗਈਆਂ। ਹੈਂ? ਲੈ ਪੈਨ ਫੜ। ਬੈਕ ਕਰਾਂ ਕਿ ਅੱਗੇ? ਮਾੜਾ ਚੱਕ ਲਾ ਖਾਂ ਯਾਰ। ਨਹੀਂ, ਬਸ ਕਰਾਹਾ ਲੱਗ ਗਿਆ ਥੱਲੇ। ਲਓ। ਗੇੜਾ ਕੱਢ, ਮੈਂ ਤੈਨੂੰ ਦੱਸਦਾ ਕਿਵੇਂ ਆ, ਕਿਵੇਂ ਨਹੀਂ। ਚੱਲ। ਚੱਲ ਬਾਈ। ਕੱਲੀ ਬੱਸ ਇਹਦੀ ਸੈਟਿੰਗ ਹੀ ਔਖੀ ਆ, ਜੇ ਕਰਨੀ ਆਉਂਦੀ ਹੈ ਤਾਂ ਆਪਾਂ ਨੂੰ। ਕਿੱਲੀਆਂ ਹੀ ਆ, ਹੋਰ ਇਹਦੇ 'ਚ ਕੁਛ ਨਹੀਂਗਾ। ਮੈਂ ਬਾਈ ਦੋ ਗੇੜੇ ਲਾਏ, ਪਰ ਜ਼ੋਰ ਲੱਗੀ ਜਾਂਦਾ ਟਰੈਕਟਰ ਦਾ। ਉਹ ਦੇਖਿਆ ਤਾਂ ਉਹ ਉਵੇਂ ਹੀ ਜਿਵੇਂ ਵਿਚਾਰੇ ਦੁਕਾਨ ਤੋਂ ਲਿਆਂਦਾ, ਕਿਰਾਏ ਤੇ ਲਿਆਂਦਾ, ਤੇ ਡਰਾਈਵਰ ਨੂੰ ਬਹਾਇਆ ਸੀਗਾ, ਉਵੇਂ ਹੀ ਦੱਬੀ ਆਇਆ ਬਿੱਲੀ। ਐ ਨਹੀਂ ਵੀ ਉਹਨੂੰ ਦੇਖ ਲਾ, ਜ਼ੋਰ ਲੱਗੀ ਜਾਂਦਾ ਟਰੈਕਟਰ ਦਾ। ਉਹਦਾ ਕੁਦਰਤੀ ਉਹਨੇ ਰੋਟੀ ਖਾਣ ਭੇਜਿਆ ਤੇ ਪਤਾ ਲੱਗ ਗਿਆ। ਹੁਣ ਦੇਖੋ, ਫੁੱਲ ਕਰਾਹਾ ਭਰਿਆ ਚੱਲਦਾ, ਐ ਨਹੀਂ ਵੀ ਜ਼ੋਰ ਲੈ ਜੂ ਟਰੈਕਟਰ।
ਚਲੋ ਮਿਲਦੇ ਆ, ਰੂਟਾਵੇਟਰ ਵੀ ਮਾਰਨੇ ਆ, ਟਰੈਕਟਰ ਰੂਟਾਵੇਟਰ ਜੋੜਨ ਗਿਆ। ਮਿਲਦੇ ਆ ਅਗਲੇ ਵਾਹਣ 'ਚ। ਰੂਟਾਵੇਟਰ ਮਾਰਦੇ ਸੀ, ਕੋਈ ਪਰਵਾਹ ਨਹੀਂ 8 ਫੁੱਟੇ ਰੂਟਾਵੇਟਰ ਤੇ। ਇਹ ਗਾਜਰਾਂ ਵਾਲਾ ਵਾਹਣ ਗਾਜਰਾਂ ਵਾਸਤੇ ਤਿਆਰ ਕਰਦੇ ਸੀ। ਇੱਧਰ ਝੋਨਾ ਆ ਗਿਆ। ਵਧੀਆ ਟਰੈਕਟਰ। ਦੱਸਿਓ ਕਿਹੜੇ ਕਿਹੜੇ ਗੇਅਰ 'ਚ ਮਾਰਦੇ ਹੁੰਦੇ ਆ ਰੂਟਾਵੇਟਰ। ਲਓ ਵੀ, ਰੂਟਾਵੇਟਰ ਜਿਹੜਾ ਇਹ ਸ਼ਾਮੇ ਮਗਰ, ਸ਼ਾਮਾ ਵਿਚਾਰਾ ਸਟਾਰਟ ਹੀ ਨਹੀਂ ਹੋਇਆ ਹੈਗਾ। ਖਿੱਚਣਾ ਉਹਨੇ ਕੀ ਆ ਵਿਚਾਰੇ ਨੇ। ਦੇਖ ਲੈ, ਟਰੈਕਟਰ ਸਟਾਰਟ ਨਹੀਂ ਹੋਇਆ, ਸਾਡੇ ਬੰਦੇ ਦੇ ਖਫਾ ਖੂਨ ਹੋਏ ਪਏ। ਕੀ ਹੋ ਗਿਆ ਏ? ਫੇਰ? ਨਹੀਂ, ਧੱਕਾ ਲਾਉਣਾ ਪਊਗਾ। ਤੇ ਰੂਟਾਵੇਟਰ ਇਹਦੇ ਮਗਰ ਪਾ ਲਾ। ਨਹੀਂ, ਥੱਲੇ ਨਹੀਂ ਸੁੱਟਦਾ ਸਾਲਾ। ਲੋਕਾਂ ਦੇ ਬੰਦ ਹੋ ਜਾਂਦੇ ਆ, ਥੱਲੇ ਸੁੱਟ ਦਿੰਦਾ, ਤੁਹਾਡਾ ਬੈਂਚ ਬੰਦ ਹੋਇਆ, ਥੱਲੇ ਨਹੀਂ ਸੁੱਟਦਾ। ਔਖਾ ਬਾਈ, ਔਖਾ ਤੁਹਾਡਾ। ਨਹੀਂ, ਹੁਣ ਮਗਰੋਂ ਤਾਂ ਧੱਕਾ ਵੀ ਨਹੀਂ ਲੱਗਣਾ। ਉਵੇਂ ਹੱਥਾਂ ਨਾਲ ਹੀ ਲਾਵਾਂਗੇ, ਹੱਥਾਂ ਨਾਲ ਹੀ ਲਾ ਦਿੰਦੇ ਆ। ਏ, ਮੈਂ ਭਰਾਵਾ ਨਹਾਉਣ ਲੱਗਿਆ ਸੀ ਤੜਕੇ ਦਾ, ਤੁਸੀਂ ਨਹਾਉਣ ਵੀ ਨਹੀਂ ਦਿੰਦੇ।
ਇਹਨੂੰ ਬੰਦ ਕਰ, ਇੱਕ ਵਾਰੀ ਇਹਨੂੰ ਸਟਾਰਟ ਕਰਾਈਏ ਤੇ ਉਹਦੇ ਮਗਰ।
ਟੈਂ ਟੈਂ ਟੈਂ। ਲਓ ਬਈ, ਸ਼ਾਮੇ ਦੇ ਮਗਰ ਨਹੀਂ ਚੱਲਿਆ ਰੂਟਾਵੇਟਰ ਵਿਚਾਰੇ ਮਗਰ, ਹੁਣ ਇਸੇ ਮਗਰ ਹੀ ਪੁੱਠਾ ਫੇਰ ਪਾਇਆ। ਤੇ ਇਸ ਦੇ ਨਾਲ ਹੀ ਬਲੌਗ the and ਕਰਦੇ ਆ। ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਇਹਦੇ ਨਾਲ ਹੌਸਲਾ ਅਫਜ਼ਾਈ ਹੁੰਦੀ ਆ। ਤੇ ਜ਼ਰੂਰ ਦੱਸਿਓ ਕਿਵੇਂ ਲੱਗਦੇ ਆ, ਨਵਾਂ ਨਵਾਂ ਬਲੌਗ ਪਾਉਣ ਲੱਗੇ ਆ। ਤੇ ਚਲੋ, ਉਮੀਦ ਆ ਵਧੀਆ ਲੱਗਿਆ ਹੋਊਗਾ। ਮਿਲਦੇ ਆ ਨੈਕਸਟ ਬਲੌਗ ਦੇ ਵਿੱਚ, ਨੈਕਸਟ ਡੇ। ਓਕੇ।